ਜੋ ਮਾਂ ਬਗਲਾ ਮੁਖੀ ਦੇ ਯੱਗ ਕਰਾਏ ਜਾਂਦੇ ਨੇ, ਪਹਿਲਾਂ ਮਾਂ ਬਗਲਾ ਮੁਖੀ ਕੀ ਹੈ?
ਮਾਂ ਬਗਲਾ ਮੁਖੀ ਮਹਾਵਿਦਿਆ ਦਾ ਨਾਮ ਹੈ। ਵੈਸੇ ਤਾਂ ਮਾਤਾ ਦੇ ਨੌ ਰੂਪ ਹੈ, ਪਰੰਤੂ ਦਸ ਮਹਾਵਿਦਿਆ ਰੂਪ ਦੇ ਵਿੱਚ ਵੀ ਮਈਆ ਨੂੰ ਪ੍ਰਗਟ ਕੀਤਾ ਗਿਆ ਹੈ। ਇਹ ਬਗਲਾ ਮੁਖੀ ਮਈਆ ਨਾ ਸ਼ਤਰੂ ਦਮਨੀ ਹੈ। ਜੇ ਕਿਸੇ ਨਾਲ ਕੋਈ ਧੋਖੇਬਾਜ਼ੀ ਹੋ ਜੇ, ਕੋਈ ਸਤਾ ਰਿਹਾ ਹੋਵੇ, ਤੰਗ ਕਰਦਾ ਹੋਵੇ, ਐਸੇ ਪ੍ਰਕਾਰ ਦੇ ਲੋਕ ਮਾਤਾ ਦੇ ਚਰਨਾਂ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਹਰੇਕ ਮੁਸ਼ਕਲ ਤੋਂ ਰਾਹਤ ਮਿਲਦੀ ਹੈ ਤਤਕਸ਼ਣ। ਇਹ ਤੰਤਰ ਦੀ ਦੇਵੀ ਹੈ ਮਾਈ।
ਇਹਦੀ ਕੀ ਮਹੱਤਵ ਹੈ ਜੀ?
ਮਹੱਤਵ ਇਹੀ ਹੈ ਜੀ, ਦਸ ਵਿੱਦਿਆ ਦੇ ਵਿੱਚ ਇਹਦਾ ਨਾਮ ਦੂਸਰੀ ਵਿੱਦਿਆ ਨਾਮ ਦੇ ਨਾਲ ਵਿਖਿਆਤ ਹੈ ਔਰ ਇਹ ਕਾਨੂੰਨ ਦੀ ਦੇਵੀ ਹੈ। ਜਿਵੇਂ ਅਲੱਗ-ਅਲੱਗ ਦੇਵੀਆਂ ਹੁੰਦੀਆਂ ਨੇ ਕਾਨੂੰਨ ਦੀ, ਜਿਵੇਂ ਅਦਾਲਤ ਦੀ ਬਹੁਤ ਵੱਡੀ।
ਪੰਡਿਤ ਜੀ ਨੇ ਜੋ ਮਾਂ ਬਗਲਾ ਮੁਖੀ ਦੇ ਮੰਦਰ ਨੇ, ਉਹ ਕਿੱਥੇ ਕਿੱਥੇ ਨੇ, ਕਿੰਨੇ ਕਿੰਨੇ ਜੀ ਪੰਜਾਬ 'ਚ?
ਮਾਤਾ ਬਗਲਾ ਮੁਖੀ ਹੈ ਨਾ ਜੋ ਜੀ, ਇਸ ਨੂੰ ਪਰਮ ਸ਼ੁੱਧੀ ਦੀ ਆਵਸ਼ਕਤਾ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਬ੍ਰਾਹਮਣ ਲੋਕ ਜਾਂ ਅਨੇਕ ਪ੍ਰਕਾਰ ਦੇ ਹੋਰ ਵੀ ਤਾਂਤਰਿਕ ਲੋਕ ਨੇ, ਉਹ ਮਾਤਾ ਤੋਂ ਦੂਰ ਰਹਿੰਦੇ ਨੇ ਖਾਸ ਕਰਕੇ ਇਸ ਕਰਕੇ ਕਿਉਂਕਿ ਮਾਤਾ ਨੂੰ ਜੇ ਪ੍ਰਯੋਗ ਕਰਨਾ ਹੈ ਤਾਂ ਬਹੁਤ ਸ਼ੁੱਧੀ ਦੀ ਲੋੜ ਪੈਂਦੀ ਹੈ। ਇਸ ਕਰਕੇ ਇਸ ਜਗ੍ਹਾ ਤੇ ਲੁਧਿਆਣੇ ਇੱਕ, ਹਿਮਾਚਲ ਦੇ ਵਿੱਚ ਬਨਖੰਡੀ ਮਾਤਾ ਦੇ ਤਿੰਨ ਮੰਦਰੇ ਨੇ ਇਧਰ ਖੇਤਰ ਦੇ ਵਿੱਚ, ਜਾਂ ਫਿਰ ਭੇਵੇ ਇੱਕ ਮੰਦਿਰ। ਬੜੇ ਬੜੇ ਪੁਲਿਸ ਵਾਲੇ ਆਉਂਦੇ ਨੇ, ਐਸਐਸਪੀ ਵੀ ਆਉਂਦੇ ਨੇ ਉਰੇ। ਜਿੱਥੇ ਵੀ ਮਾਂ ਦਾ ਦਰਬਾਰ ਹੈ, ਉੱਥੇ ਕਾਨੂੰਨ ਨਾਲ ਸੰਬੰਧਿਤ ਹਰੇਕ ਪ੍ਰਕਾਰ ਦੇ ਲੋਕ ਪਹੁੰਚਦੇ ਨੇ ਔਰ ਮਾਤਾ ਉਹਨਾਂ ਨੂੰ ਤਤਕਸ਼ਣ ਰਾਹਤ ਦਿੰਦੀ ਹੈ। ਇਹ ਮੇਰਾ ਵੀ ਅਨੁਭਵ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਸਤਾਏ ਹੋਏ ਲੋਕ, ਪਰੇਸ਼ਾਨ ਲੋਕ, ਜਿਨ੍ਹਾਂ ਦਾ ਸ਼ੋਸ਼ਣ ਹੋਇਆ ਹੋਇਆ ਲੋਕ ਹੈ, ਜਿਨ੍ਹਾਂ ਨੂੰ ਹੋਰ ਕਿਤੇ ਕੋਈ ਦਵਾਈ ਰਾਹਤ ਮਿਲਦੀ ਹੈ ਨਹੀਂ, ਉਹਨਾਂ ਨੂੰ ਲਾਜ਼ਮੀ ਮਈਆ ਦੀ ਸ਼ਰਨ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਉਹਨਾਂ ਲਈ ਪੱਕੀ ਅਦਾਲਤ ਹੈ ਮਾਈ ਰਾਣੀ।
ਵੈਸੇ ਤਾਂ ਜੀ ਆਪਣਾ ਚੌਦ੍ਹਵਾਂ ਜੱਗ ਹੈ ਜੀ। ਇਸ ਤੋਂ ਪਹਿਲਾਂ ਤਿੰਨ ਜਿਹੜੇ ਨੇ ਭਾਗਵਤ ਮਤਲਬ ਸਪਤਾਹ ਹੋਏ ਨੇ ਤੇ ਗਿਆਰ੍ਹਵਾਂ ਜਿਹੜਾ ਹੈਗਾ ਇਹ ਮਤਲਬ ਵੀ ਵੈਦਿਕ ਜੱਗ ਹੈ ਜੀ,
ਜੀ।
ਜਿਹਦੇ ਵਿੱਚ ਤਿੰਨ ਜਿਹੜੇ ਵੈਦਿਕ ਜੱਗ ਹੋਏ ਨੇ, ਜੈਸੇ ਲక్ష్ਮੀ ਨਾਰਾਇਣ ਮਹਾਯੱਗ ਹੋਇਆ, ਰੁਦਰੀ ਜੱਗ ਹੋਇਆ ਤੇ ਨੌਵਾਂ ਜਿਹੜਾ ਇਹ ਜੱਗ ਹੈ ਜੀ, ਨੌ ਲਗਾਤਾਰ ਜਿਹੜੇ ਨੇ ਮਾਂ ਬਗਲਾ ਮੁਖੀ ਦੇ ਜੱਗ।
ਕੀ ਕੀ ਹੋਇਆ, ਕੀ ਕੀ ਪ੍ਰੋਗਰਾਮ ਕਰਾਇਆ ਗਿਆ?
ਪ੍ਰੋਗਰਾਮ ਦਾ ਜਿਹਦੇ ਵਿੱਚ ਤੇਰਾਂ ਫਰਵਰੀ ਨੂੰ ਮਤਲਬ ਸ਼ੁਰੂਆਤ ਹੋਈ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਕਲਸ਼ ਯਾਤਰਾ ਹੁੰਦੀ ਹੈ। ਉਸ ਤੋਂ ਬਾਅਦ ਨੌਵੇਂ ਦਿਨ ਜਿਹੜੇ ਨੇ ਪੰਜ ਨਵੇਂ ਜੋੜੇ ਜਿਹੜੇ ਵਿਆਹੁਤਾ ਉਸ ਹਵਨ ਦੇ ਵਿੱਚ ਬੈਠਦੇ ਨੇ ਤੇ ਚਾਰ ਜੋੜੇ ਜਿਹੜੇ ਨੇ ਰੈਗੂਲਰ ਉਹ ਆਪਣੇ ਮੁੱਖ ਜਜਮਾਨ ਦੇ ਤੌਰ ਤੇ ਜੋ ਨੌਵੇਂ ਦਿਨ ਬੈਠਦੇ ਰਹੇ ਨੇ ਜੀ। ਹਰ ਰੋਜ਼ ਜਿਹੜੇ ਭੰਡਾਰੇ ਨੇ ਮਤਲਬ ਬੜੇ ਭਰਪੂਰ ਰਹੇ ਨੇ। ਦੂਰੋਂ ਦੂਰੋਂ ਸੰਤ ਮਹਾਂਪੁਰਸ਼ ਵੀ ਪਹੁੰਚੇ ਨੇ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੀ ਸੰਗਤ ਜਿਹੜੀ ਹੈ ਨਿਹਾਲ ਹੋਈ ਹੈ ਔਰ ਬੜਾ ਉਤਸ਼ਾਹ ਰਿਹਾ ਨਗਰ ਨਿਵਾਸੀਆਂ ਦੇ ਵਿੱਚ, ਦਿੜ੍ਹਬਾ ਮੰਡੀ ਦੇ ਵਿੱਚ। ਬਹੁਤ ਦੂਰੋਂ ਦੂਰੋਂ ਦਿੱਲੀ ਤੱਕ ਦੇ ਲੋਕ ਨੇ ਜਿਹੜੇ ਉਹ ਇਸ ਯੱਗ ਦੇ ਵਿੱਚ ਸ਼ਾਮਲ ਹੋਏ ਨੇ ਮਾਂ ਬਗਲਾ ਮੁਖੀ ਜੀਆਂ ਦੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਲੋਕਾਂ ਨੇ ਜਿਹੜੀਆਂ ਇੱਥੇ ਆਪਣੀਆਂ ਮਨੋਕਾਮਨਾ ਜਿਹੜੀਆਂ ਨੇ ਸੁੱਖੀਆਂ ਸੁੱਖੀਆਂ ਨੇ, ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਇਸ ਦਾ ਸੁਨੇਹਾ ਹੈ।
ਇਹ ਯੱਗ ਕਿਹਨਾਂ ਦੇ ਆਸ਼ੀਰਵਾਦ ਸਦਕਾ ਹੋਈ, ਕਿਹਨਾਂ ਸੇਵਾ?
ਇਹ ਸੰਤ ਬਾਬਾ ਮੋਨੀ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਔਰ ਸੰਤ ਨਰਾਇਣਪੁਰੀ ਜੀਆਂ ਦੇ ਮਤਲਬ ਸਨੇਧਿਆ ਦੇ ਵਿੱਚ ਇਹ ਯੱਗ ਨੇ ਜਿਹੜੇ ਜੀ ਹੁੰਦੇ ਨੇ ਔਰ ਗਊਸ਼ਾਲਾ ਵੀ ਉਹਨਾਂ ਦੇ ਹੀ ਸਨੇਧਿਆ ਦੇ ਵਿੱਚ ਇਹ ਚੱਲਦੀ ਹੈ ਜੀ।
ਕਿੰਨਾ ਕਿੰਨਾ ਲੋਕਾਂ ਸਹਿਯੋਗ ਦੀ ਜ਼ਿਆਦਾ?
ਇਸ ਦੇ ਵਿੱਚ ਜੀ ਪੂਰੇ ਹੀ ਆਪਾਂ ਜੇ ਨਾਮ ਲਈਏ ਤਾਂ ਮਤਲਬ ਕਈ ਦਿਨ ਲੱਗ ਜਾਣਗੇ, ਤੇ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਦਿੜ੍ਹਬਾ ਮੰਡੀ ਦਾ ਤੇ ਟੋਟਲ ਮਤਲਬ ਆਪਾਂ ਕਹੀਏ ਸਾਰੇ ਹੀ ਮਤਲਬ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਇਹ ਸਮੂਹਿਕ ਜੱਗ ਹੈ। ਕੋਈ ਇਕੱਲੇ ਦਾ ਕਿਸੇ ਦਾ ਕੋਈ ਵਿਸ਼ੇਸ਼ ਤੌਰ ਤੇ ਆਪਾਂ ਨਾਮ ਨਹੀਂ ਮਤਲਬ ਲੈ ਕੇ ਕੋਈ ਵੱਡਾ ਛੋਟਾ ਕਰ ਸਕਦੇ, ਕਿਉਂਕਿ ਇਹ ਸਭ ਕਿਣਕੇ ਕਿਣਕੇ ਨਾਲ ਮਤਲਬ ਜਿਹੜਾ ਸਾਰੇ ਸੰਗਤ ਦੇ ਸਹਿਯੋਗ ਨਾਲ ਮਤਲਬ ਇਹ ਜੱਗ ਹੁੰਦਾ।
ਕਿੰਨੀ ਕੁ ਲੋੜ ਮੰਨਦੇ ਹੋ ਅੱਜ ਜੋ ਯੱਗ ਨੇ ਜਾਂ ਕਿ ਕੀ ਕਲਚਰ ਜਿਵੇਂ ਬਦਲਿਆ ਜਾ ਰਿਹਾ ਹੈ, ਲੋਕ ਇਹ ਤੋਂ ਦੂਰ ਹੋ ਜਾ ਰਹੇ ਹੈ, ਕਿੰਨੀ ਕੁ ਲੋੜ ਮੰਨੋ ਇਹਦੇ ਯੱਗਾਂ ਦੀ?
ਲੋੜ ਤਾਂ ਇਹ ਹੈ ਜੀ, ਦੇਖੋ ਇਹ ਅੱਜ ਦਾ ਨਹੀਂ ਕੋਈ, ਇਹ ਹਜ਼ਾਰਾਂ ਸਾਲ ਪਹਿਲਾਂ ਸਾਡੇ ਰਿਸ਼ੀਆਂ ਮੁਨੀਆਂ ਦੀ ਖੋਜ ਹੈ ਕਿ ਕੋਈ ਸਮਾਂ ਐਸਾ ਹੁੰਦਾ ਸੀ ਜੋ ਆਪਣੇ ਗ੍ਰੰਥ ਦੱਸਦੇ ਨੇ, ਜੇ ਕਿਸੇ ਰਾਜੇ ਮਹਾਰਾਜਿਆਂ ਦੇ ਕੋਈ ਸੰਤਾਨ ਨਹੀਂ ਹੁ- ਨਾ ਹੁੰਦੀ ਜਾਂ ਕੋਈ ਕੋਈ ਕਾਲ ਪੈ ਜਾਂਦਾ ਤਾਂ ਇਹ ਯੱਗ ਹੀ ਕਰਵਾਏ ਜਾਂਦੇ ਰਿਸ਼ੀਆਂ ਦੁਆਰਾ। ਰਾਜਿਆਂ ਤੋਂ ਮਤਲਬ ਯੱਗ ਕਰਵਾਇਆ ਕਰਦੇ ਤਾਂ ਫਿਰ ਸੰਤਾਨਾਂ ਵਾਸਤੇ ਵੀ ਸੰਤਾਨਾਂ ਪੈਦਾ ਹੁੰਦੀਆਂ ਔਰ ਅੰਨ ਪੈਦਾ ਹੁੰਦਾ ਜੀ। ਜੇ ਬਰਸਾਤਾਂ ਹੁੰਦੀਆਂ, ਬਰਸਾਤ ਹੋਊਗੀ ਤਾਂ ਅੰਨ ਪੈਦਾ ਹੋਊਗਾ, ਅੰਨ ਪੈਦਾ ਹੋਊਗਾ ਤਾਂ ਸਾਰੇ ਹੀ ਜੀਵ ਜੰਤੂ ਨੇ ਜਿਹੜੇ ਉਹ ਅੰਨ ਦੇ ਨਾਲ ਹੀ ਮਤਲਬ ਜਿਹੜੀ ਇਹ ਸ੍ਰਿਸ਼ਟੀ ਚੱਲਦੀ ਹੈ ਜੀ। ਇਸ ਕਰਕੇ ਯੱਗ ਨੇ ਜਿਹੜੇ ਬਹੁਤ ਅਨਿਵਾਰਿਆ ਨੇ। ਅੱਜ ਜੇ ਆਪਾਂ ਦੇਖੀਏ ਧਰਮ ਦੀ ਗੱਲ ਨੂੰ ਛੱਡ ਕੇ ਵਿਗਿਆਨਕ ਤੌਰ ਤੇ ਵੀ ਜੋ ਇਹ ਆਹੁਤੀਆਂ ਜਿਹੜੀਆਂ ਨੇ ਲਗਾਤਾਰ ਘੀ ਦੀਆਂ ਪੈਂਦੀਆਂ ਨੇ ਜੀ, ਗੋਬਰ ਦੇ ਔਰ ਘੀ ਦਾ ਜੋ ਮਤਲਬ ਮਿਲਣ ਹੈ, ਜੋ ਇਸ ਦੀ ਆਹੁਤੀ ਜਾਂਦੀ ਹੈ, ਇਹ ਪੂਰੇ ਵਾਤਾਵਰਣ ਨੂੰ ਸ਼ੁੱਧੀਕਰਨ ਕਰਦੀ ਹੈ ਔਰ ਆਕਾਸ਼ ਤੱਕ ਜਾਂਦੀ ਹੈ। ਇਹ ਪੂਰਾ ਮਤਲਬ ਆਕਸੀਜਨ ਹੀ ਆਕਸੀਜਨ ਹੈ। ਮਤਲਬ ਜਦੋਂ ਵਾਤਾਵਰਣ ਸ਼ੁੱਧ ਹੋਊਗਾ ਤਾਂ ਬਰਸਾਤਾਂ ਵੀ ਹੋਣਗੀਆਂ ਜੀ। ਇਸ ਕਰਕੇ ਅੱਜ ਦੇ ਟਾਈਮ 'ਚ ਇਹਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਸਾਡੀ ਸੰਸਕ੍ਰਿਤੀ ਹੈ ਜੋ ਸੰਸਕਾਰ ਨੇ ਸਾਡੇ ਵਿਦਾ ਹੋ ਚੁੱਕੇ ਨੇ, ਲੋਕ ਅੰਗਰੇਜ਼ ਬਣਦੇ ਜਾ ਰਹੇ ਨੇ। ਜੇ ਆਪਾਂ ਦੇਖੀਏ, ਤੁਸੀਂ ਬਹੁਤ ਮੀਡੀਆ ਦੇ ਉੱਪਰ ਰਹਿੰਦੇ ਹੋ, ਜਗ੍ਹਾ ਜਗ੍ਹਾ ਤੇ ਜਾਂਦੇ ਹੋ, ਦੇਖਦੇ ਹੋ, ਜਿਹੜੇ ਵਿਦੇਸ਼ ਦੇ ਲੋਕ ਨੇ, ਮਤਲਬ ਬਹੁਤ ਸਾਰਾ ਕਲਚਰ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ, ਉਹਨੂੰ ਅਪਣਾ ਰਹੇ ਨੇ। ਸਾਡੇ ਲੋਕ ਨੇ ਜਿਹੜੇ ਉਹ ਤੋਂ ਦੂਰ ਹੋ ਰਹੇ ਨੇ। ਸਾਡੀ ਇਹੀ ਗੁਜ਼ਾਰਿਸ਼ ਹੈ, ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਹੋ ਜਿਹੇ ਯੱਗਾਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਜਿਹੜੀ ਇਹ ਸੰਸਕ੍ਰਿਤੀ, ਇਹ ਸੰਸਕਾਰ ਜ਼ਰੂਰ ਮਿਲਣਗੇ। ਔਰ ਇਹ ਮਤਲਬ ਕਿਤੇ ਵੀ ਹੋਵੇ, ਵੀ ਇੱਥੇ ਨਹੀਂ ਆਪਾਂ ਕਹਿੰਦੇ ਵੀ ਸਾਰੇ ਇੱਥੇ ਆਓ, ਜਿੱਥੇ ਵੀ ਆਸ-ਪਾਸ ਕਿਤੇ ਇਹੋ ਜਿਹੇ ਯੱਗ ਹੁੰਦੇ ਨੇ ਤਾਂ ਉਸ ਦੇ ਵਿੱਚ ਆਪਣੇ ਪਰਿਵਾਰ ਸਮੇਤ ਜਾ ਕੇ ਸ਼ਾਮਲ ਹੋਵੋ। ਸੰਤਾਂ ਦੇ, ਮਹਾਂਪੁਰਸ਼ਾਂ ਦੇ, ਬ੍ਰਾਹਮਣਾਂ ਦੇ ਜੋ ਵੈਦਿਕ ਵੇਦ ਨੇ, ਉਹਨਾਂ ਦੇ ਮੰਤਰ ਨੇ, ਉਹਨਾਂ ਦੇ ਉੱਪਰ ਜਾ ਕੇ ਆਪਾਂ ਜੇ ਨਹੀਂ ਵੀ ਸਮਝ ਆਉਂਦੇ, ਜੇ ਸੁਣਨ ਮਾਤਰ ਦੇ ਨਾਲ ਵੀ ਇਹਨਾਂ ਦਾ ਜਿਹੜਾ ਹੈ ਬਹੁਤ ਵੱਡਾ ਪ੍ਰਭਾਵ ਪੈਂਦਾ।